ਅੱਜ ਦਾ ਜੋ ਪਾਵਨ ਸ਼ਬਦ ਮੂਲ ਰੂਪ ਪਾਠ ਆਪ ਜੀ ਹੁਣੇ ਸਰਵਣ ਕਰ ਰਹੇ ਸੀ,
ਅੱਜ ਦਾ ਜੋ ਕਰ ਰਹੇ ਸੀ,
ਸਤਿਗੁਰੂ ਸਾਹਿਬ ਮਹਾਰਾਜ ਕੇ ਪਾਵਨ ਅੰਗ 1145 ਤੇ ਸੁਭਾਇਮਾਨ ਹੈ।
ਮਹਾਰਾਜ ਪਾਵਨ
ਭੈਰੋ ਮਹਲਾ ਪੰਜਵਾਂ, ਭੈਰੋ ਰਾਗ ਵਿੱਚ ਮਹਲਾ ਪੰਜਵਾਂ, ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਤਿਨਾਂ ਦੀ
ਤਿਨਾਂ ਦੀ
ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ।
ਪਾਵਨ ਰਚਨਾ
ਰਹਾਉ ਦਾ ਪਾਵਨ ਪਦ ਹੈ।
ਰਹਾਉ ਦਾ ਪਾਵਨ ਪਦ ਹੈ।
ਗੁਰ ਪੂਰੈ ਦ੍ਰਿੜਿਓ ਹਰਿ ਨਾਮ। ਹਜ਼ੂਰ ਆਖਦੇ ਨੇ ਕਿ
ਆਖਦੇ ਨੇ
ਪੂਰੇ ਗੁਰੂ ਨੇ
ਪੂਰੇ ਗੁਰੂ ਨੇ
ਇਹ ਮਿਹਰ ਕੀਤੀ, ਦਇਆ ਕੀਤੀ ਹੈ।
ਇਹ ਮਿਹਰ ਕੀਤੀ, ਦਇਆ
ਪਰਮੇਸ਼ਰ ਪ੍ਰਭੂ ਮਾਲਕ ਦੇ ਨਾਮ ਨੂੰ ਮੇਰੇ ਹਿਰਦੇ ਰੂਪੀ ਘਰ ਅੰਦਰ ਦ੍ਰਿੜ ਕਰ ਦਿੱਤਾ ਹੈ, ਪੱਕਾ ਕਰ ਦਿੱਤਾ ਹੈ।
ਪਰਮੇਸ਼ਰ ਪ੍ਰਭੂ ਮਾਲਕ ਨਾਮ
ਸਭ ਤੇ ਊਤਮ ਹਰ ਹਰ ਕਾਮ।
ਸਭ ਤੇ ਹਰ
ਸਭ ਤੋਂ ਉੱਤਮ, ਸਭ ਤੋਂ ਸ੍ਰੇਸ਼ਟ ਕੰਮ ਹਰੀ ਪਰਮੇਸ਼ਰ ਪ੍ਰਭੂ ਦਾ ਨਾਮ ਜਪਣਾ ਹੈ।
ਸਭ ਤੋਂ ਉੱਤਮ, ਸਭ ਤੋਂ ਹਰੀ ਪਰਮੇਸ਼ਰ ਦਾ ਨਾਮ ਜਪਣਾ।
ਇਹ ਗੱਲ ਵੀ ਮੈਨੂੰ ਗੁਰੂ ਨੇ ਸਮਝਾ ਦਿੱਤੀ ਹੈ।
ਇਹ ਗੱਲ ਵੀ ਮੈਨੂੰ
ਤੋ ਹਜ਼ੂਰ ਆਖਦੇ ਨੇ ਕਿ ਪਰਮੇਸ਼ਰ ਪ੍ਰਭੂ ਦਾ ਨਾਮ
ਆਖਦੇ ਨੇ ਕਿ ਦਾ ਨਾਮ
ਗੁਰੂ ਵੱਲੋਂ ਜਦੋਂ ਹਿਰਦੇ ਰੂਪੀ ਘਰ ਵਿੱਚ ਦ੍ਰਿੜ ਕਰ ਦਿੱਤਾ ਗਿਆ,
ਗੁਰੂ ਵੱਲੋਂ ਜਦੋਂ ਹਿਰਦੇ ਕਰ ਦਿੱਤਾ ਗਿਆ,
ਉਦੋਂ ਗੁਰੂ ਨੇ ਮੈਨੂੰ ਇਹ ਵੀ ਨਾਲ ਸਮਝਾ ਦਿੱਤਾ ਕਿ ਦੁਨੀਆ ਦੇ, ਸੰਸਾਰ ਦੇ ਜਿਤਨੇ ਵੀ ਕੰਮਕਾਰ ਹਨ, ਉਹਨਾਂ ਸਾਰਿਆਂ ਤੋਂ ਸ੍ਰੇਸ਼ਟ, ਸਭ ਤੋਂ ਉੱਚਾ ਕੰਮ ਜਿਹੜਾ ਹੈ ਉਹ ਪਰਮੇਸ਼ਰ ਦਾ ਜਪ ਕਰਨਾ ਹੈ।
ਉਦੋਂ ਗੁਰੂ ਨੇ ਮੈਨੂੰ ਇਹ ਵੀ ਨਾਲ ਸਮਝਾ ਦਿੱਤਾ ਜਿਤਨੇ ਵੀ ਕੰਮਕਾਰ ਹਨ, ਉਹਨਾਂ ਸਾਰਿਆਂ ਤੋਂ
ਪਰ ਇਸ ਦਾ ਭਾਵ ਇਹ ਨਹੀਂ ਕਿ ਆਪਣੇ ਜੀਵਨ ਦੇ ਕੋਈ ਨਿਰਬਾਹ ਦੇ ਕੰਮ ਕਾਜ ਨਹੀਂ ਕਰਨੇ।
ਪਰ ਇਸ ਦਾ ਭਾਵ ਇਹ ਨਹੀਂ ਕਿ
ਅਸੀਂ ਆਪਣੀ ਰੋਜ਼ਾਨਾ ਦੀ
ਆਪਣੀ ਰੋਜ਼ਾਨਾ ਦੀ
ਜਿਹੜੀ ਜੀਵਨ ਜੁਗਤੀ ਬਤੀਤ ਕਰਦੇ ਹਾਂ,
ਜੀਵਨ ਕਰਦੇ,
ਉਸ ਨੂੰ ਵੀ ਨਿਭਾਉਣਾ ਹੈ, ਉਸ ਨੂੰ ਵੀ ਕਰਨਾ ਹੈ।
ਉਸ ਨੂੰ ਵੀ ਨਿਭਾਉਣਾ ਹੈ, ਉਸ ਨੂੰ ਵੀ
ਆਪਣੀ ਕਿਰਤਕਾਰ ਘਰ ਗ੍ਰਹਿਸਤੀ ਨੂੰ ਸੰਭਾਲਣਾ ਹੈ।
ਸੰਭਾਲਣਾ ਹੈ।
ਪਰ ਉਸ ਵਿੱਚ ਇੰਨਾ ਗਲਤਾਨ ਨਹੀਂ ਹੋ ਜਾਣਾ ਕਿ ਅਸੀਂ ਆਖੀਏ ਵੀ ਬਾਣੀ ਪੜ੍ਹਨ ਵਾਸਤੇ, ਸੇਵਾ ਕਰਨ ਵਾਸਤੇ, ਸਤ ਸੰਗਤ ਵਿੱਚ ਆਉਣ ਵਾਸਤੇ ਸਾਡੇ ਕੋਲ ਤੇ ਸਮਾਂ ਹੀ ਨਹੀਂ। ਇੰਨਾ ਨਹੀਂ ਗਲਤਾਨ ਹੋਣਾ। ਇਸ ਕਰਕੇ ਹਜ਼ੂਰ ਆਖਦੇ ਨੇ ਵੀ ਸਭ ਤੋਂ ਉੱਚਾ ਜਿਹੜਾ ਕੰਮ ਹੈ, ਸਭ ਤੋਂ ਸ੍ਰੇਸ਼ਟ ਕਰਮ ਹੈ, ਉਹ ਪਰਮੇਸ਼ਰ ਦਾ ਜਪ ਕਰਨਾ ਹੀ ਹੈ, ਜਿਹਦੇ ਨਾਲ ਇਹ ਮਨੁੱਖਾ ਜੀਵਨ ਸਫਲ ਹੋ ਸਕਦਾ ਹੈ। ਇਸ ਕਰਕੇ ਗੁਰਮਤਿ ਦਾ ਸਿਧਾਂਤ ਆਖਦਾ ਵੀ ਜਿੱਥੇ ਅਸੀਂ ਆਪਣੀ ਕਿਰਤ ਕਾਰ, ਕੰਮ ਕਾਜ ਕਰਨੇ ਨੇ, ਘਰ ਗ੍ਰਹਿਸਤੀ ਨੂੰ ਸੰਭਾਲਣਾ ਹੈ, ਹਰ ਇੱਕ ਜ਼ਿੰਮੇਵਾਰੀ ਨਿਭਾਉਣੀ ਹੈ, ਉੱਥੇ ਮੂਲ ਤੌਰ ਤੇ ਸਭ ਤੋਂ ਪਹਿਲ ਆਧਾਰ ਪਰਮੇਸ਼ਰ ਦਾ ਜਪ ਕਰਨਾ, ਇਹਨੂੰ ਰੱਖਣਾ ਹੈ। ਜਾਂ ਇਸ ਨੂੰ ਇੰਜ ਵੀ ਆਖਾਂ ਕਿ ਕਿਸੇ ਵੀ ਜੀਵਨ ਦੇ ਆਪਣੇ ਕਾਰਜ ਨੂੰ ਕਰਦਿਆਂ ਹੋਇਆਂ ਇਹ ਗੱਲ ਚੇਤਾ ਰੱਖਣਾ ਵੀ ਜੋ ਕਾਰਜ ਮੈਂ ਕਰ ਰਿਹਾ ਹਾਂ, ਇਹ ਗੁਰੂ ਕੀ ਮੱਤ ਅਨੁਸਾਰ ਹੀ ਹੋਵੇ, ਗੁਰੂ ਕੇ ਉਪਦੇਸ਼ ਦੇ ਅਨੁਸਾਰ ਹੋਵੇ। ਗੁਰਮਤਿ ਸਿਧਾਂਤ ਇਹਨੂੰ ਚੇਤੇ ਰੱਖਣ ਵਾਸਤੇ ਹੀ ਅੱਜ ਸਤਿਗੁਰੂ ਜੀ ਸਾਨੂੰ ਇਹ ਸਮਝਾ ਰਹੇ ਨੇ ਕਿ ਜ਼ੁਬਾਨ ਤੋਂ ਤੇ ਕੋਈ ਨਾ ਕੋਈ ਜਪੀ ਜਾ ਰਿਹਾ ਹੈ, ਰਾਮ ਰਾਮ ਕਰਤਾ ਸਭ ਜਗ ਫਿਰੈ, ਇਸ ਤਰ੍ਹਾਂ ਬਹੁਤ ਲੋਕਾਈ ਕਰ ਰਹੀ ਹੈ, ਪਰ ਅੰਦਰ ਦੀ ਦ੍ਰਿੜਤਾ ਜਿਹੜੀ ਹੈ ਕਿਸੇ ਵਿਰਲੇ ਨੂੰ ਪ੍ਰਾਪਤ ਹੁੰਦੀ ਹੈ। ਤੋ ਗੁਰ ਪੂਰੈ ਦ੍ਰਿੜਿਓ ਹਰ ਨਾਮ, ਗੁਰੂ ਪੂਰੇ ਨੇ ਕਿਰਪਾ ਕੀਤੀ ਤੇ ਆਪਣਾ ਕੀਮਤੀ ਨਾਮ ਪਰਮੇਸ਼ਰ ਪ੍ਰਭੂ ਦਾ ਉਹ ਮੇਰੇ ਅੰਦਰ ਦ੍ਰਿੜ ਕਰ ਦਿੱਤਾ, ਪੱਕਾ ਕਰ ਦਿੱਤਾ ਹੈ। ਤੇ ਜਿਨ੍ਹਾਂ ਅੰਦਰ ਕਰਤੇ ਪ੍ਰਭੂ ਦਾ ਨਾਮ ਪਰਪੱਕ ਹੋ ਗਿਆ, ਦ੍ਰਿੜ ਹੋ ਗਿਆ, ਉਹਨਾਂ ਦੀ ਜੀਵਨ ਜਾਚ ਕਿਸ ਤਰ੍ਹਾਂ ਦੀ ਹੁੰਦੀ ਹੈ, ਉਹ ਕਿਹੋ ਜਿਹਾ ਜੀਵਨ ਬਤੀਤ ਕਰਦੇ ਨੇ, ਇਹਦਾ ਵਿਸਥਾਰ ਗੁਰੂ ਸਾਹਿਬ ਜੀ ਨੇ ਬਾਕੀ ਸ਼ਬਦ ਵਿੱਚ ਰੱਖਿਆ ਹੈ। ਆਖਦੇ ਹਨ, ਨਾਮ ਹਮਾਰੈ ਵੇਦ ਅਰ ਨਾਦ। ਹੁਣ ਪਰਮੇਸ਼ਰ ਪ੍ਰਭੂ ਦਾ ਨਾਮ ਹੀ ਮੇਰੇ ਵਾਸਤੇ ਵੇਦ, ਜਿਵੇਂ ਹਿੰਦੂ ਮਤ ਦੇ ਚਾਰ ਵੇਦ ਧਰਮ ਗ੍ਰੰਥ ਨੇ, ਉਹਨਾਂ ਧਰਮ ਗ੍ਰੰਥਾਂ ਨੂੰ ਪੜ੍ਹਨਾ, ਉਹਨਾਂ ਅਨੁਸਾਰੀ ਆਪਣਾ ਜੀਵਨ ਕਰਮ ਕਰਨਾ, ਇਹ ਉਹਨਾਂ ਹਿੰਦੂਆਂ ਵਾਸਤੇ ਜਿਹੜਾ ਹੈ ਆਖਿਆ ਗਿਆ ਹੈ, ਨਿਯਮ ਮਰਿਆਦਾ ਬਣਾਈ ਗਈ ਹੈ।
ਪਰ ਗੁਰੂ ਸਾਹਿਬ ਜੀ ਆਖਦੇ ਨੇ ਪਰਮੇਸ਼ਰ ਦਾ ਜਪ ਕਰਨਾ ਹੀ ਮੇਰੇ ਵਾਸਤੇ ਵੇਦਾਂ ਦਾ ਪਾਠ ਕਰਨਾ ਹੈ। ਫਿਰ ਅੱਗੇ ਹੈ ਨਾਦ। ਜਿਵੇਂ ਜੋਗੀ ਜਿਹੜੇ ਨੇ ਉਹ ਨਾਦ ਵਜਾਉਂਦੇ ਨੇ, ਕੋਈ ਸਾਜ਼ ਵਜਾਉਂਦੇ ਨੇ, ਸਿੰਗੀ ਵਜਾਉਂਦੇ ਨੇ, ਤੇ ਪਰਮੇਸ਼ਰ ਪ੍ਰਭੂ ਦਾ ਜਪ ਕਰਨਾ ਹੀ ਮੇਰੇ ਵਾਸਤੇ ਸਾਜ਼ ਵਜਾਉਣਾ ਹੈ, ਉਹ ਸਿੰਗੀ ਆਦਿਕ ਵਜਾਉਣਾ ਹੈ। ਤੋ ਹਜ਼ੂਰ ਆਖਦੇ ਨੇ ਕਿ ਵੇਦਾਂ ਧਰਮ ਗ੍ਰੰਥਾਂ ਨੂੰ ਪੜ੍ਹਨਾ ਤੇ ਨਾਦ, ਸਿੰਗੀ, ਸਾਜ਼ ਆਦਿਕ ਵਜਾਉਣੇ, ਇਹ ਜਿਨ੍ਹਾਂ ਦਾ ਕੰਮ ਹੈ ਉਹਨਾਂ ਨੂੰ ਮੁਬਾਰਕ ਹੈ, ਪਰ ਮੇਰੇ ਵਾਸਤੇ ਤੇ ਇਹ ਕਰਮ ਪਰਮੇਸ਼ਰ ਦਾ ਨਾਮ ਜਪਣਾ ਉਹੀ ਸਭ ਤੋਂ ਸ੍ਰੇਸ਼ਟ ਹੈ। ਨਾਮ ਹਮਾਰੈ ਪੂਰੇ ਕਾਜ। ਪਰਮੇਸ਼ਰ ਪ੍ਰਭੂ ਦਾ ਨਾਮ ਜਿਹੜਾ ਮੈਂ ਆਪਣੇ ਅੰਦਰ ਟਿਕਾਇਆ ਹੈ, ਇਹ ਜਪ ਕਰਨਾ ਹੀ ਮੇਰੇ ਜੀਵਨ ਦੇ ਸਾਰੇ ਕਾਰਜ ਪੂਰਨ ਕਰਦਾ ਹੈ। ਇਹਦੇ ਨਾਲ ਹੀ ਜੀਵਨ ਦੇ ਸਾਰੇ ਕਾਰਜ ਸੰਪੂਰਨ ਹੁੰਦੇ ਹਨ। ਨਾਮ ਹਮਾਰੈ ਪੂਜਾ ਦੇਵ। ਜਿਵੇਂ ਕੋਈ ਦੇਵੀ ਦੇਵਤਿਆਂ ਦੀ ਪੂਜਾ ਕਰਦਾ ਹੈ, ਉਹਨਾਂ ਦੀ ਮੂਰਤੀ ਬਣਾ ਕਰਕੇ ਉਹਨਾਂ ਅੱਗੇ ਕੋਈ ਆਰਤੀ ਕਰਦਾ ਹੈ, ਕੋਈ ਖਾਣ ਪੀਣ ਦੇ ਭੋਜਨ ਪਦਾਰਥ ਰੱਖ ਕੇ ਭੋਗ ਲਗਾਉਂਦਾ ਹੈ। ਪਰ ਹਜ਼ੂਰ ਆਖਦੇ ਨੇ ਕਿ ਮੇਰੇ ਵਾਸਤੇ ਤੇ ਪਰਮੇਸ਼ਰ ਦਾ ਜਪ ਕਰਨਾ ਹੀ ਦੇਵ ਪੂਜਾ ਹੈ। ਮੈਨੂੰ ਹੋਰ ਕਿਸੇ ਦੇਵ ਪੂਜਾ ਦੀ ਲੋੜ ਨਹੀਂ, ਕਰਤੇ ਪ੍ਰਭੂ ਦਾ ਜਪ ਕਰਨਾ ਹੀ ਮੇਰੇ ਵਾਸਤੇ ਦੇਵ ਪੂਜਾ ਹੈ। ਨਾਮ ਹਮਾਰੈ ਗੁਰ ਕੀ ਸੇਵ। ਗੁਰੂ ਕੀ ਦੱਸੀ ਹੋਈ ਸੇਵਾ ਭਗਤੀ ਕਰਨੀ, ਇਹ ਵੀ ਮੇਰੇ ਵਾਸਤੇ ਨਾਮ ਜਪਣਾ ਹੈ। ਭਾਵ ਨਾਮ ਜਪਣਾ, ਨਾਮ ਨੂੰ ਜੀਵਨ ਵਿੱਚ ਪੱਕਿਆਂ ਕਰਨਾ, ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਨਾ, ਇਹੀ ਗੁਰੂ ਕੀ ਸੇਵਾ ਹੈ। ਤੋ ਹਜ਼ੂਰ ਇਸ ਪਹਿਲੇ ਪਦ ਵਿੱਚ ਆਖਦੇ ਨੇ ਕਿ ਜਿਨ੍ਹਾਂ ਨੂੰ ਗੁਰੂ ਨੇ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਦ੍ਰਿੜ ਕਰਾ ਦਿੱਤਾ ਹੈ, ਉਹਨਾਂ ਨੂੰ ਹੋਰ ਕਿਸੇ ਬਾਹਰੀ ਕਰਮ ਕਾਂਡਾਂ ਵਿੱਚ ਗੁਆਚਣ ਦੀ ਲੋੜ ਨਹੀਂ। ਦੂਸਰੇ ਪਦ ਵਿੱਚ ਵਿਸਥਾਰ ਦਿੰਦੇ ਨੇ, ਨਾਮ ਹਮਾਰੈ ਮੱਜਨ ਇਸ਼ਨਾਨ। ਜਿਵੇਂ ਕੋਈ ਤੀਰਥਾਂ ਤੇ ਜਾ ਕਰਕੇ ਇਸ਼ਨਾਨ ਕਰਦਾ ਹੈ, ਦੂਰ ਦੁਰਾਡਿਆਂ ਦੇ ਤੀਰਥਾਂ ਤੇ ਖਾਸ ਦਿਨਾਂ ਉੱਤੇ, ਖਾਸ ਪੁਰਬ ਉਹਨਾਂ ਤੇ ਇਸ਼ਨਾਨ ਕਰਦਾ ਹੈ। ਪਰ ਹਜ਼ੂਰ ਆਖਦੇ ਨੇ ਕਿ ਮੇਰੇ ਵਾਸਤੇ ਪਰਮੇਸ਼ਰ ਦਾ ਨਾਮ ਜਪਣਾ ਹੀ ਤੀਰਥ ਇਸ਼ਨਾਨ ਹੈ।
ਉਹਦੇ ਨਾਮ ਵਿੱਚ ਹੀ ਸਭ ਤੋਂ ਵੱਡੀ ਬਰਕਤ ਹੈ। ਮੈਨੂੰ ਕਿਸੇ ਖਾਸ ਦਿਨ ਦੀ ਉਡੀਕ ਨਹੀਂ ਕਰਨੀ ਪੈਂਦੀ, ਕਿਸੇ ਖਾਸ ਜਗ੍ਹਾ ਤੇ ਜਾਣਾ ਨਹੀਂ ਪੈਂਦਾ, ਜਿਹਨੂੰ ਤੀਰਥ ਤੇ ਜਾਂ ਕੋਈ ਖਾਸ ਥਿਤ, ਕੋਈ ਪੰਜਵੀਂ, ਕੋਈ ਮੱਸਿਆ, ਕੋਈ ਦੁਸਹਿਰਾ, ਇਸ ਤਰ੍ਹਾਂ ਦੀਆਂ ਤਰੀਕਾਂ ਦਿਨ ਨਹੀਂ ਉਡੀਕਣੇ ਪੈਂਦੇ। ਮੈਂ ਤੇ ਪਰਮੇਸ਼ਰ ਦਾ ਜਪ ਕਰਦਾ ਹਾਂ ਤੇ ਮੇਰਾ ਤੇ ਰੋਜ਼ ਹੀ ਤੀਰਥ ਇਸ਼ਨਾਨ ਹੁੰਦਾ ਹੈ। ਮੈਂ ਰੋਜ਼ ਹੀ ਤੀਰਥ ਇਸ਼ਨਾਨ ਕਰਦਾ ਹਾਂ। ਨਾਮ ਹਮਾਰੈ ਪੂਰਨ ਦਾਨ। ਜਿਵੇਂ ਕੋਈ ਖਾਸ ਤੀਰਥਾਂ ਤੇ, ਖਾਸ ਪੁਰਬਾਂ ਤੇ ਜਾ ਕਰਕੇ ਦਾਨ ਪੁੰਨ ਕਰਦਾ ਹੈ। ਸਨਾਤਨ ਮਤ ਦੀ ਇਹ ਵਿਚਾਰਧਾਰਾ ਜਿਸ ਵਿੱਚ ਜਿਵੇਂ ਕਿ ਮਾਘ ਦਾ ਮਹੀਨਾ, ਇਸ ਮਾਘ ਦੇ ਮਹੀਨੇ ਦੇ ਪਹਿਲੇ ਦਿਨ ਜਿਸ ਨੂੰ ਸੰਗਰਾਂਦ ਕਿਹਾ ਗਿਆ, ਉਸ ਦਿਨ ਉੱਤੇ ਖਾਸ ਤੀਰਥਾਂ ਦੇ ਪ੍ਰਯਾਗਰਾਜ ਆਦਿਕ ਦੇ ਇਸ਼ਨਾਨ ਕਰਨਾ ਅਤੇ ਉੱਥੇ ਜਾ ਕੇ ਪੁੰਨ ਦਾਨ ਕਰਨਾ, ਇਸ ਦਾ ਮਹੱਤਵ ਮੰਨਿਆ ਗਿਆ ਹੈ। ਪਰ ਗੁਰਮਤਿ ਸਿਧਾਂਤ ਆਖਦਾ ਹੈ, ਨਾਮ ਹਮਾਰੈ ਪੂਰਨ ਦਾਨ, ਪਰਮੇਸ਼ਰ ਦਾ ਨਾਮ ਜਪਣਾ ਹੀ ਮੇਰੇ ਵਾਸਤੇ ਦਾਨ ਕਰਨਾ। ਮੈਂ ਹੋਰ ਵਿਖਾਵੇ ਮਾਤਰ ਦੇ ਦਾਨ ਉਹਨਾਂ ਵਿੱਚ ਨਹੀਂ ਗਵਾਚਦਾ, ਪਰਮੇਸ਼ਰ ਦਾ ਜਪ ਕਰਨਾ ਇਹ ਅਸਲ ਦਾਨ ਹੈ। ਤੇ ਤੁਸੀਂ ਚੇਤਾ ਰੱਖੋ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਮਾਘ ਮਹੀਨੇ ਦੇ ਸ਼ਬਦ ਵਿੱਚ ਵੀ ਇਹ ਰਹਿਮਤ ਵਰਤਾਈ, ਆਖਿਆ ਸੀ ਕਿ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਪਰਮੇਸ਼ਰ ਦਾ ਨਾਮ ਧਿਆਉਣਾ, ਸੁਣਨਾ, ਜਪਣਾ ਤੇ ਜੋ ਗੁਰ ਉਪਦੇਸ਼ ਬਾਣੀ ਵਿੱਚ ਹੈ ਉਸ ਨੂੰ ਦੂਜਿਆਂ ਨਾਲ ਸਾਂਝਾ ਕਰਨਾ, ਇਹ ਦਾਨ ਕਰਨਾ ਹੈ। ਫਿਰ ਹਜ਼ੂਰ ਇੱਥੇ ਆਖਦੇ ਨੇ, ਨਾਮ ਹਮਾਰੈ ਪੂਰਨ ਦਾਨ, ਮੇਰੇ ਵਾਸਤੇ ਪਰਮੇਸ਼ਰ ਦਾ ਨਾਮ ਜਪਣਾ ਜਿਹੜਾ ਹੈ ਇਹੀ ਇੱਕ ਦਾਨ ਕਰਨਾ ਹੈ। ਨਾਮ ਲੈਤ ਤੇ ਸਗਲ ਪਵੀਤ, ਤੇ ਜਿਹੜੇ ਜਿਹੜੇ ਪ੍ਰਭੂ ਦਾ ਨਾਮ ਲੈਂਦੇ ਨੇ ਉਹ ਸਾਰੇ ਹੀ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ। ਇਸ ਨੂੰ ਫਿਰ ਧਿਆਨ ਵਿੱਚ ਰੱਖਣਾ ਹੈ, ਇਹ ਨਾਮ ਸਿਰਫ ਕੇਵਲ ਜ਼ੁਬਾਨ ਤੱਕ ਸੀਮਤ ਨਹੀਂ, ਸਗੋਂ ਇਸ ਨਾਮ ਦੀ ਮਹਿਮਾ, ਬਰਕਤ, ਵਡਿਆਈ, ਉਪਦੇਸ਼ ਨੂੰ ਜੀਵਨ ਵਿੱਚ ਕਮਾਉਣਾ, ਤਦੋਂ ਜੀਵਨ ਪਵਿੱਤਰ ਹੁੰਦਾ ਹੈ।
ਤਦੋਂ ਜੀਵਨ ਵਿੱਚ ਪਵਿੱਤਰਤਾ ਆਉਂਦੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਇਹਨਾਂ ਦੀ ਗੰਦਗੀ ਅੰਦਰੋਂ ਨਿਕਲਦੀ ਹੈ ਤੇ ਜੀਵਨ ਪਾਕ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਨਾਮ ਲੈਤ ਜਿਹੜੇ ਨਾਮ ਲੈਂਦੇ ਹਨ ਤੇ ਸਗਲ ਪਵੀਤ ਤੋਂ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ। ਨਾਮ ਜਪਤ ਮੇਰੇ ਭਾਈ ਮੀਤ। ਤੇ ਹਜ਼ੂਰ ਆਖਦੇ ਨੇ ਮੇਰੇ ਉਹੀ ਭਾਈ ਨੇ, ਭਰਾ ਹਨ, ਮੀਤ ਮਿੱਤਰ ਹਨ ਜਿਹੜੇ ਨਾਮ ਜਪਦੇ ਹਨ। ਇਹ ਗੁਰੂ ਸਾਹਿਬ ਜੀ ਨੇ ਰਹਿਮਤ ਵਰਤਾਈ ਹੈ ਤੇ ਸਾਨੂੰ ਆਪਣੀ ਜ਼ਿੰਮੇਵਾਰੀ ਚੇਤਾ ਕਰਾਈ ਹੈ ਕਿ ਉਹੀ ਤੁਹਾਡੇ ਭਾਈ, ਮਿੱਤਰ, ਸਖਾ ਸੰਬੰਧੀ ਜਾਣੋ ਜਿਹੜੇ ਪ੍ਰਭੂ ਦਾ ਜਪ ਕਰਦੇ ਨੇ। ਤੇ ਗੁਰੂ ਅਮਰਦਾਸ ਮਹਾਰਾਜ ਨੇ ਵੀ ਇਸੇ ਤਰ੍ਹਾਂ ਆਖਿਆ ਹੈ, ਸੋ ਸਖਾ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਜਿਹੜਾ ਰੱਬੀ ਭਾਣੇ ਵਿੱਚ ਗੁਰੂ ਕੇ ਹੁਕਮ ਵਿੱਚ ਤੁਰਦਾ ਹੈ, ਉਹੀ ਗੁਰੂ ਕਾ ਸਖਾ ਹੈ, ਮਿੱਤਰ ਹੈ। ਤੇ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਆਖਦੇ ਨੇ ਕਿ ਮੇਰੇ ਭਾਈ, ਮੇਰੇ ਮਿੱਤਰ ਉਹ ਹਨ ਜਿਹੜੇ ਪ੍ਰਭੂ ਦਾ ਜਪ ਕਰਦੇ ਹਨ। ਫਿਰ ਤੀਸਰਾ ਪਦ ਹੈ ਜੀ, ਨਾਮ ਹਮਾਰੈ ਸੌਣ ਸੰਜੋਗ। ਜਿਵੇਂ ਆਪਣੇ ਕਿਸੇ ਕੋਈ ਕੰਮ ਵਾਸਤੇ ਕਿਸੇ ਖਾਸ ਸਮਾਂ, ਮਹੂਰਤ ਆਦਿਕ ਉਹਨੂੰ ਲੱਭਦਾ ਫਿਰਦਾ ਹੈ, ਪੰਡਿਤਾਂ ਕੋਲ ਜਾ ਕਰਕੇ ਉਹ ਦਿਨ ਕਢਾਉਂਦਾ ਫਿਰਦਾ। ਗੁਰੂ ਸਾਹਿਬ ਜੀ ਆਖਦੇ ਨੇ ਵੀ ਜਿਨ੍ਹਾਂ ਦੀ ਇਹ ਧਰਮ ਦੀ ਰੀਤੀ ਹੈ, ਹਿੰਦੂ ਮਤ ਦੀ ਧਰਮ ਦੀ ਰੀਤੀ ਹੈ, ਵੀ ਉਹ ਕੋਈ ਖਾਸ ਦਿਨ ਵੇਖਣਗੇ, ਖਾਸ ਮਹੂਰਤ ਸਮਾਂ, ਭਲਾ ਸਮਾਂ ਵੇਖਣਗੇ, ਇਹ ਤਾਂ ਉਹਨਾਂ ਨੂੰ ਮੁਬਾਰਕ ਹੈ, ਉਹ ਕਰਨ। ਪਰ ਗੁਰੂ ਕਾ ਸਿੱਖ ਕਿਸੇ ਚੰਗੇ ਮਾੜੇ ਦਿਨਾਂ ਦੇ ਭਰਮ ਵਿੱਚ ਨਾ ਪਵੇ। ਉਹਦੇ ਵਾਸਤੇ ਸਾਰੇ ਦਿਨ ਚੰਗੇ ਹਨ, ਕੋਈ ਦਿਨ ਮਾੜਾ ਨਹੀਂ। ਉਹਨੂੰ ਇਹਨਾਂ ਦਿਨਾਂ ਦੇ ਵਹਿਮਾਂ ਭਰਮਾਂ ਵਿੱਚ ਪੈਣ ਦੀ ਲੋੜ ਨਹੀਂ ਹੈ। ਸ਼ਗਨ ਮਹੂਰਤ ਆਦਿਕ ਦੇ ਸਮੇਂ ਵਿੱਚ ਪੈਣ ਦੀ ਲੋੜ ਨਹੀਂ ਹੈ। ਇਹਦੇ ਨਾਂ ਤੇ ਵੀ ਬਹੁਤ ਸਾਰੇ ਭਰਮ ਅਸੀਂ ਸਿੱਖਾਂ ਨੇ ਜਿਹੜੇ ਨੇ ਉਹ ਆਪਣੇ ਘਰਾਂ ਵਿੱਚ ਪਾਲੇ ਹਨ। ਉਹਦਾ ਕਾਰਨ ਇਹ ਹੈ ਕਿ ਅਸੀਂ ਬਾਣੀ ਦੀ ਜਿਸ ਤਰ੍ਹਾਂ ਦੀ ਉਪਦੇਸ਼ ਜੋ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ, ਉਹਦੀ ਵਿਚਾਰ ਨਹੀਂ ਕਰਦੇ। ਤਾਂ ਕਰਕੇ ਜਿਹੜਾ ਵੀ ਕੋਈ ਚੰਗਾ ਕਾਰਜ ਕਰਨ ਲੱਗੇ ਹੋਈਏ ਤੇ ਸਮਾਂ ਹੋਵੇ 11:45, ਕੋਈ ਆਖਣਗੇ ਜੀ ਤੇ 11:45 ਹੋ ਗਏ ਨੇ, ਪੌਣੇ 'ਚ ਨਹੀਂ ਕਰਨਾ, ਇਹਨੂੰ ਸਵਾ 'ਚ ਕਰਨਾ। ਇਹੋ ਜਿਹੇ ਭਰਮ ਜਦੋਂ ਗੁਰੂ ਕੇ ਸਿੱਖਾਂ ਦੇ ਘਰਾਂ ਵਿੱਚ ਸੁਣਨ ਨੂੰ ਮਿਲਦੇ ਨੇ ਤੇ ਬੜੀ ਹੈਰਾਨੀ ਹੁੰਦੀ, ਬੜੀ ਹੈਰਾਨੀ ਹੁੰਦੀ ਇਸ ਗੱਲ।
ਪਰ ਇਸ ਗੱਲ ਨੂੰ ਵਿਚਾਰਨਾ ਬੜਾ ਜ਼ਰੂਰੀ ਹੈ ਵੀ ਮਾਨੋ ਅਸੀਂ ਫਰਜ਼ ਕਰੋ ਵੀ ਇੱਥੇ ਕਹਿ ਦਿੱਤਾ ਵੀ ਪੌਣ ਹੋ ਗਈ ਹੈ, ਸਮਾਂ ਜਿਹੜਾ ਵੀ ਪੌਣੇ ਘੰਟੇ ਵਿੱਚ ਹੋ ਗਿਆ ਹੈ, ਪਰ ਅਲੱਗ-ਅਲੱਗ ਦੇਸ਼ਾਂ ਵਿੱਚ ਅਲੱਗ-ਅਲੱਗ ਥਾਵਾਂ ਤੇ ਸਮੇਂ ਦਾ ਫਰਕ ਹੁੰਦਾ। ਬਹੁਤ ਸਾਰੇ ਵਿਦੇਸ਼ਾਂ ਵਿੱਚ ਸਾਡੇ ਵਿੱਚੋਂ ਜਿਹੜੇ ਰਿਸ਼ਤੇਦਾਰ ਆਦਿਕ ਬੈਠੇ ਨੇ, ਅਸੀਂ ਉਹਨਾਂ ਨੂੰ ਜਦੋਂ ਕੋਈ ਗੱਲਬਾਤ ਕਰਨੀ, ਫੋਨ ਕਰਨਾ ਤੇ ਪਹਿਲਾਂ ਵੇਖਦੇ ਹਾਂ ਵੀ ਉੱਥੇ ਸਮਾਂ ਕੀ ਹੋਇਆ ਹੋਏਗਾ। ਸਮੇਂ ਦੀ ਮੈਚਿੰਗ ਜਿਹੜੀ ਹੋਣੀ ਚਾਹੀਦੀ ਵੀ ਉਹ ਸੁੱਤੇ ਨਾ ਹੋਣ ਕਿਤੇ। ਕਿਤੇ ਕੋਈ 4 ਘੰਟਿਆਂ ਦਾ ਫਰਕ, ਕਿਤੇ ਕੋਈ 5 ਘੰਟਿਆਂ ਦਾ ਫਰਕ, ਕਿਤੇ ਕੋਈ 12 ਘੰਟਿਆਂ ਦਾ ਫਰਕ। ਤੋ ਸਮਾਂ ਸਾਰਿਆਂ ਥਾਵਾਂ ਤੇ ਇੱਕੋ ਜਿਹਾ ਨਹੀਂ, ਪਰ ਫਿਰ ਵੀ ਸਿੱਖ ਅਖਵਾਉਣ ਵਾਲੇ ਜਿਹੜੇ ਨੇ ਉਹ ਇਹੋ ਜਿਹੇ ਭਰਮ ਵਿੱਚ ਪੈਣ ਵੀ ਪੌਣੇ ਤੇ ਨਹੀਂ ਜੀ ਸਵਾ ਤੇ ਕਰਨਾ ਹੈ, ਇਹ ਉਹਨਾਂ ਵਾਸਤੇ ਜਿਹੜੀ ਹੈ ਉਹ ਬੜੀ ਤਰਾਸਦੀ ਦੀ ਬਾਤ ਹੈ। ਤੋ ਗੁਰੂ ਅਰਜਨ ਸਾਹਿਬ ਮਹਾਰਾਜ ਆਖਦੇ ਨੇ ਕਿ ਮੈਂ ਉਹੋ ਜਿਹੇ ਸ਼ਗਨ ਮਹੂਰਤ ਸਮਿਆਂ ਦੇ ਭਰਮ ਭੁਲੇਖੇ ਵਿੱਚ ਨਾ ਆਪ ਪੈਂਦਾ ਹਾਂ ਤੇ ਨਾ ਸਿੱਖਾਂ ਨੂੰ ਪੈਣ ਦਿੰਦਾ। ਇਸ ਕਰਕੇ ਨਾਮ ਹਮਾਰੈ ਸੌਣ ਸੰਜੋਗ, ਮੇਰੇ ਵਾਸਤੇ ਪਰਮੇਸ਼ਰ ਦਾ ਨਾਮ ਹੀ ਸਭ ਤੋਂ ਚੰਗਾ ਮਹੂਰਤ ਹੈ, ਸਭ ਤੋਂ ਚੰਗਾ ਸ਼ਗਨ ਹੈ। ਨਾਮ ਹਮਾਰੈ ਤ੍ਰਿਪਤ ਸੁਭੋਗ, ਜਿਵੇਂ ਕੋਈ ਸਵਾਦਲਾ ਰਸਦਾਇਕ ਪਸੰਦੀਦਾ ਭੋਜਨ ਖਾਵੇ ਤੇ ਉਹ ਭੋਜਨ ਛਕ ਕਰਕੇ ਆਖਦਾ ਵੀ ਮੈਂ ਤ੍ਰਿਪਤ ਹੋ ਗਿਆ ਹਾਂ, ਰੱਜ ਗਿਆ ਹਾਂ। ਇੱਥੇ ਗੁਰੂ ਸਾਹਿਬ ਜੀ ਆਖਦੇ ਨੇ ਪਰਮੇਸ਼ਰ ਪ੍ਰਭੂ ਦਾ ਨਾਮ ਜਪਣਾ ਹੀ ਮੇਰੇ ਵਾਸਤੇ ਤ੍ਰਿਪਤੀ ਹੈ। ਪਰਮੇਸ਼ਰ ਦਾ ਜਪ ਕਰਨਾ ਇਹ ਮੇਰੇ ਵਾਸਤੇ ਅੰਦਰ ਦਾ ਰੱਜ ਬਣ ਜਾਂਦਾ ਹੈ, ਤ੍ਰਿਪਤੀ ਹੋ ਜਾਂਦੀ ਹੈ। ਨਾਮ ਹਮਾਰੈ ਸਗਲ ਆਚਾਰ, ਪਰਮੇਸ਼ਰ ਪ੍ਰਭੂ ਦਾ ਨਾਮ ਹੀ ਮੇਰੇ ਵਾਸਤੇ ਸਾਰੇ ਹੀ ਆਚਰਣ, ਜਿੰਨੇ ਤਰ੍ਹਾਂ ਦੇ ਕੋਈ ਕਰਮ ਕਾਂਡ, ਤੀਰਥ ਇਸ਼ਨਾਨ ਆਦਿਕ, ਆਰਤੀ ਪੂਜਾ ਹੋਮ ਆਦਿਕ ਜੋ ਕੁਝ ਵੀ ਹੈ, ਮੈਨੂੰ ਉਹਨਾਂ ਭਰਮਾਂ ਵਿੱਚ ਪੈਣ ਦੀ ਲੋੜ ਨਹੀਂ। ਮੈਂ ਪਰਮੇਸ਼ਰ ਦਾ ਜਪ ਕਰਦਾ ਹਾਂ, ਇਹਦੇ ਵਿੱਚ ਸਾਰੇ ਹੀ ਆਚਰਣ, ਸਾਰੇ ਹੀ ਕਰਮ ਆ ਜਾਂਦੇ। ਨਾਮ ਹਮਾਰੈ ਨਿਰਮਲ ਵਿਵਹਾਰ, ਪਰਮੇਸ਼ਰ ਪ੍ਰਭੂ ਦਾ ਨਾਮ ਜਪਣਾ ਇਹੀ ਮੇਰੇ ਵਾਸਤੇ ਨਿਰਮਲ ਪਾਕ ਵਿਵਹਾਰ ਹੈ, ਵਿਵਹਾਰ ਹੈ, ਵਿਵਹਾਰ ਹੈ, ਵਪਾਰ ਹੈ। ਫਿਰ ਅਖੀਰ ਚੌਥੇ ਪਦ ਵਿੱਚ ਹਜ਼ੂਰ ਆਖਦੇ ਨੇ, ਜਾ ਕੈ ਮਨ ਵਸਿਆ ਪ੍ਰਭ ਏਕ, ਜਿਸ ਦੇ ਮਨ ਵਿੱਚ ਸਿਰਫ ਤੇ ਸਿਰਫ ਇੱਕ ਪ੍ਰਭੂ ਵਸਿਆ।
ਇਸ ਇੱਕ ਦੇ ਵਸਣ ਦਾ ਭਾਵ ਹੈ ਵੀ ਇੱਥੇ ਕਿਸੇ ਤਰ੍ਹਾਂ ਦਾ ਕੋਈ ਭਰਮ ਨਹੀਂ। ਭਰਮ ਅਸਲ ਵਿੱਚ ਦੂਜੇ ਨੂੰ ਕਿਹਾ ਜਾਂਦਾ ਹੈ, ਭੁਲੇਖਾ ਦੂਜੇ ਨੂੰ ਕਿਹਾ ਜਾਂਦਾ ਹੈ, ਮਾਇਆ ਦੂਜੇ ਦਾ ਨਾਮ ਹੈ। ਇੱਕ ਅਕਾਲ ਪੁਰਖ ਜਿਨ੍ਹਾਂ ਦੇ ਹਿਰਦਿਆਂ ਵਿੱਚ ਹੈ, ਉੱਥੇ ਕੋਈ ਦੂਜ ਨਹੀਂ ਹੈ, ਉੱਥੇ ਮਾਇਆ ਦਾ ਪ੍ਰਭਾਵ ਨਹੀਂ ਹੈ, ਉੱਥੇ ਪਦਾਰਥਾਂ ਦਾ ਪ੍ਰਭਾਵ ਨਹੀਂ ਹੈ, ਜਿਨ੍ਹਾਂ ਦੇ ਮਨ ਵਿੱਚ ਇੱਕ ਵਸਿਆ। ਤੋ ਜਾ ਕੈ ਮਨ ਵਸਿਆ ਪ੍ਰਭ ਏਕ, ਜਿਸ ਦੇ ਮਨ ਵਿੱਚ ਇੱਕ ਪ੍ਰਭੂ ਵਸ ਗਿਆ। ਸਗਲ ਜਨਾ ਕੀ ਹਰ ਹਰ ਟੇਕ। ਹਰੀ ਪ੍ਰਭੂ ਸਾਰੇ ਹੀ ਮਨੁੱਖਾਂ ਦੇ ਅੰਦਰ ਦੀ ਟੇਕ ਹੈ, ਆਸਰਾ ਹੈ, ਸਹਾਰਾ ਹੈ। ਮਨ ਤਨ ਨਾਨਕ ਹਰ ਗੁਣ ਗਾਓ, ਮਨ ਕਰਕੇ ਤਨ ਕਰਕੇ ਹਰੀ ਪ੍ਰਭੂ ਮਾਲਕ ਦੇ ਗੁਣਾਂ ਨੂੰ ਗਾਓ। ਇੱਥੇ ਤਨ ਕਰਕੇ, ਸਰੀਰ ਕਰਕੇ, ਜ਼ੁਬਾਨ ਕਰਕੇ ਗਾਉਣ ਵਾਲਿਆਂ ਦੀ, ਜਪਣ ਵਾਲਿਆਂ ਦੀ ਗਿਣਤੀ ਵਧੇਰੇ ਹੈ, ਪਰ ਮਨ ਕਰਕੇ ਜਪਣ ਵਾਲੇ ਜਿਹੜੇ ਨੇ ਥੋੜ੍ਹੇ ਹਨ। ਗੁਰੂ ਸਾਹਿਬ ਜੀ ਆਖਦੇ ਨੇ ਮਨ ਕਰਕੇ ਵੀ ਗਾਉਣਾ ਚਾਹੀਦਾ ਹੈ, ਮਨ ਇਕਾਗਰ ਕਰਕੇ ਗਾਉਣਾ ਹੈ, ਮਨ ਨੂੰ ਟਿਕਾ ਕਰਕੇ, ਭਰੋਸਾ ਬਣਾ ਕੇ, ਸਿਦਕ ਬਣਾ ਕਰਕੇ ਗਾਉਣਾ ਹੈ। ਤੇ ਆਖਰੀ ਪੰਕਤੀ ਹੈ, ਸਾਧ ਸੰਗ ਜਿਸ ਦੇਵੈ ਨਾਉ। ਪਰ ਉਹ ਗੁਣਾਂ ਨੂੰ ਗਾਉਂਦਾ ਹੈ ਪਰਮੇਸ਼ਰ ਦਿਆਂ ਨੂੰ, ਜਿਸ ਨੂੰ ਮਾਲਕ ਦਇਆ ਕਰਕੇ ਸਤ ਸੰਗਤ ਵਿੱਚ ਬਿਠਾ ਕੇ ਤੇ ਆਪਣੇ ਨਾਮ ਦਾ ਦਾਨ ਆਪ ਦਿੰਦਾ ਹੈ। ਜਿਹਨੂੰ ਗੁਰੂ ਅਮਰਦਾਸ ਮਹਾਰਾਜ ਆਖਦੇ ਨੇ, ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਮ ਜਪਣ ਰੂਪੀ ਇਹ ਦਾਤ ਦਾਤੇ ਨੇ ਆਪਣੇ ਹੱਥ ਵਿੱਚ ਰੱਖੀ ਹੈ, ਤੇ ਜਿਹੜਾ ਵਿਅਕਤੀ ਉਸ ਨੂੰ ਭਾ ਜਾਵੇ, ਚੰਗਾ ਲੱਗੇ, ਉਹਨੂੰ ਨਾਮ ਜਪਣ ਦੀ ਦਾਤ ਬਖਸ਼ਦਾ ਹੈ, ਇਹ ਦਾਤ ਦਿੰਦਾ ਹੈ। ਤੋ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਰਹਿਮਤ ਕਰਦੇ ਨੇ, ਗੁਰ ਪੂਰੈ ਦ੍ਰਿੜਿਓ ਹਰ ਨਾਮ। ਪੂਰੇ ਗੁਰੂ ਨੇ ਮੇਰੇ ਹਿਰਦੇ ਰੂਪੀ ਘਰ ਵਿੱਚ ਪਰਮੇਸ਼ਰ ਦਾ ਨਾਮ ਦ੍ਰਿੜ ਕਰ ਦਿੱਤਾ ਹੈ, ਪੱਕਾ ਕਰ ਦਿੱਤਾ, ਤੇ ਨਾਲ ਇਹ ਸਮਝਾ ਦਿੱਤਾ ਹੈ, ਸਭ ਤੇ ਉੱਤਮ ਹਰ ਹਰ ਕਾਮ। ਸਾਰਿਆਂ ਤੋਂ ਉੱਤਮ ਹੈ ਇਹ ਕੰਮ, ਸਾਰਿਆਂ ਤੋਂ ਸ੍ਰੇਸ਼ਟ ਹੈ, ਸਭ ਤੋਂ ਭਲਾ ਹੈ, ਸਭ ਤੋਂ ਚੰਗਾ ਹੈ, ਸਭ ਤੋਂ ਜ਼ਰੂਰੀ ਹੈ ਇਹ ਕਾਰਜ। ਕਰਤੇ ਪ੍ਰਭੂ ਦਾ ਜਪ ਕਰਨਾ ਸਭ ਤੋਂ ਜ਼ਰੂਰੀ ਕਾਰਜ। ਦੁਨੀਆ ਸੰਸਾਰ ਦੇ ਕਿਰਤ ਵਿਹਾਰ ਦੇ ਕੰਮ ਕਾਜ ਵੀ ਅਸੀਂ ਕਰਨੇ ਨੇ, ਪਰ ਉਹਨਾਂ ਵਿੱਚ ਸ੍ਰੇਸ਼ਟਤਾ ਤੇ ਪਹਿਲ ਜਿਹੜੀ ਹੈ ਪਰਮੇਸ਼ਰ ਪ੍ਰਭੂ ਦੇ ਜਪ। ਇਸ ਕਰਕੇ ਗੁਰਮਤਿ ਸਿਧਾਂਤ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਇਹ ਆਰੰਭਤਾ ਹੋਈ ਹੈ ਜੋ ਅੰਮ੍ਰਿਤ ਵੇਲੇ ਦੀ ਸੰਭਾਲ। ਪਹਿਰ ਰਾਤ ਰਹਿੰਦੀ ਸਿੱਖ ਅੰਮ੍ਰਿਤ ਵੇਲੇ ਉੱਠ ਬਹਿੰਦਾ ਹੈ ਤੇ ਸਭ ਤੋਂ ਪਹਿਲਾਂ ਪਰਮੇਸ਼ਰ ਦਾ ਪ੍ਰਭੂ ਦਾ ਸ਼ੁਕਰਾਨਾ ਕਰਦਾ ਹੈ, ਜਪ ਕਰਦਾ ਹੈ।
ਫਿਰ ਆਪਣੇ ਦਿਨ ਦੇ ਦੁਨਿਆਵੀ ਕੰਮ ਕਾਜ ਜਿਹੜੇ ਨੇ ਉਹ ਬਾਅਦ ਵਿੱਚ ਕਰਦਾ ਹੈ। ਸਭ ਤੋਂ ਪਹਿਲ ਪਰਮੇਸ਼ਰ ਪ੍ਰਭੂ ਦਾ ਸ਼ੁਕਰਾਨਾ ਕਰਨਾ, ਜਿਸ ਨੂੰ ਅਸੀਂ ਪੜ੍ਹਦੇ ਹਾਂ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਰੱਬ ਦੀ ਵਡਿਆਈ, ਉਹਦੀ ਸਿਫਤ, ਉਹਦੀ ਸਲਾਹ ਕਰਨੀ ਜਿਹੜੀ ਹੈ, ਇਹ ਅੰਮ੍ਰਿਤ ਵੇਲਾ ਇਹ ਸਭ ਤੋਂ ਸ੍ਰੇਸ਼ਟ ਕਰਮ ਹੈ, ਸਭ ਤੋਂ ਉੱਚੇ ਦਰਜੇ ਦਾ, ਸਭ ਤੋਂ ਆਲੇ ਦਰਜੇ ਦਾ। ਤੇ ਇਸ ਦੀ ਜੇ ਇਸ ਨਾਲ ਸ਼ੁਰੂਆਤ ਹੋਵੇ ਤੇ ਜੀਵਨ ਦੇ ਦਿਨ ਭਰ ਦੇ ਸਾਰੇ ਕੰਮਕਾਜ ਵੀ ਸੁਖਾਲੇ, ਸੌਖੇ ਤੇ ਸਫਲ ਹੋ ਜਾਂਦੇ ਹਨ। ਤੇ ਜਿਨ੍ਹਾਂ ਨੂੰ ਕਰਤੇ ਪ੍ਰਭੂ ਨੇ ਰਹਿਮਤ ਕਰਕੇ ਗੁਰੂ ਦੇ ਰਾਹੀਂ ਆਪਣਾ ਨਾਮ ਦ੍ਰਿੜ ਕਰਾ ਦਿੱਤਾ ਤੇ ਸਮਝਾ ਦਿੱਤਾ ਵੀ ਹੋਰ ਤੁਹਾਨੂੰ ਕਿਸੇ ਕਰਮ ਕਾਂਡ ਵਿੱਚ ਗਵਾਚਣ ਦੀ ਕੋਈ ਲੋੜ ਨਹੀਂ, ਕਿਸੇ ਵਹਿਮ ਭਰਮ ਵਿੱਚ ਪੈਣ ਦੀ ਲੋੜ ਨਹੀਂ, ਚੰਗੇ ਮਾੜੇ ਦਿਨਾਂ ਆਦਿਕ ਨੂੰ ਲੱਭਣ ਦੀ ਲੋੜ ਨਹੀਂ, ਕੋਈ ਸ਼ਗਨ ਮਹੂਰਤ ਵੇਖਣ ਦੀ ਲੋੜ ਨਹੀਂ, ਇਹਨਾਂ ਭਰਮਾਂ ਵਿੱਚ ਪੈਣ ਦੀ ਲੋੜ ਨਹੀਂ। ਕਰਤੇ ਪ੍ਰਭੂ ਦਾ ਨਾਮ ਇਹ ਸਾਰੇ ਹੀ ਇਹਨਾਂ ਵਿਸ਼ਿਆਂ, ਵਿਕਾਰਾਂ, ਕਰਮਾਂ ਕਾਂਡਾਂ, ਭਰਮਾਂ ਦਾ ਤੋੜ ਹੈ। ਜਿਸ ਨੇ ਜ਼ੁਬਾਨ ਤੋਂ ਹਿਰਦੇ ਰੂਪੀ ਘਰ ਵਿੱਚ ਲਿਜਾ ਕੇ ਕਰਤੇ ਪ੍ਰਭੂ ਦਾ ਜਪ ਕੀਤਾ ਹੈ, ਉਹਨੂੰ ਹੋਰ ਕਿਸੇ ਕਰਮ ਕਾਂਡ ਦੀ ਲੋੜ ਨਹੀਂ। ਸਾਰਾ ਉਹ ਪਰਮੇਸ਼ਰ ਪ੍ਰਭੂ ਦੇ ਨਾਮ ਜਪਣ ਵਿੱਚ ਹੀ ਆ ਜਾਂਦਾ ਹੈ। ਤੋ ਇਹ ਜੀਵਨ ਜਾਚ ਸਤਿਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਆਪਣੇ ਇਸ ਪਾਵਨ ਹੁਕਮ ਵਿੱਚ ਬਖਸ਼ਿਸ਼, ਪਾਵਨ ਸ਼ਬਦ ਵਿੱਚ ਬਖਸ਼ਿਸ਼ ਕੀਤੀ ਹੈ। ਤੋ ਸਤਿਗੁਰੂ ਸਾਹਿਬ ਮਹਾਰਾਜ ਦਇਆ ਕਰਨੇ, ਇਸ ਸ਼ਬਦ ਨੂੰ ਅਸੀਂ ਆਪਣੇ ਜੀਵਨ ਦਾ ਆਧਾਰ ਆਸਰਾ ਬਣਾਈਏ। ਭੁੱਲਾਂ ਚੁੱਕਾਂ ਦੀ ਖਿਮਾ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।